ਸਤਿ ਸ਼੍ਰੀ ਅਕਾਲ ਜੀ, America News ਬੁਲੇਟਿਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਤਾਜ਼ਾ ਸੁਰਖੀਆਂ ਤੇ। ਕਤਰ 'ਚ ਅਮਰੀਕੀ ਫੌਜੀ ਕਰਮਚਾਰੀਆਂ ਨੂੰ ਟਰੰਪ ਨੇ ਕੀਤਾ ਸੰਬੋਧਨ, ਇੰਡੀਆ ਪਾਕਿਸਤਾਨ ਜੰਗ ਵਿਚਾਲੇ ਮੁੜ ਤੋਂ ਬਿਆਨ ਦੁਹਰਾਇਆ। ਮੱਧ ਪੂਰਬ ਦੌਰੇ ਤੇ ਆਖਰੀ ਦਿਨ ਯੂਏਈ ਪਹੁੰਚੇ ਡੋਨਾਲਡ ਟਰੰਪ, ਕਤਰ ਦੇ ਵਿੱਚ ਮੁਕੇਸ਼ ਅੰਬਾਨੀ ਦੇ ਨਾਲ ਕੀਤੀ ਮੁਲਾਕਾਤ। ਭਾਰਤ 'ਚ ਐਪਲ ਦੇ ਆਈਫੋਨ ਦਾ ਨਿਰਮਾਣ ਹੋਵੇਗਾ ਬੰਦ, ਟਰੰਪ ਨੇ ਟਿਮ ਕੁੱਕ ਨੂੰ ਦਿੱਤਾ ਹੁਕਮ। ਹੁਣ ਖਬਰਾਂ ਵਿਸਥਾਰ ਦੇ ਨਾਲ। ਕਤਰ ਦੇ ਵਿੱਚ ਅਮਰੀਕੀ ਫੌਜੀ ਕਰਮਚਾਰੀਆਂ ਦੀ ਭੀੜ ਨੂੰ ਡੋਨਾਲਡ ਟਰੰਪ ਦੇ ਵੱਲੋਂ ਸੰਬੋਧਨ ਕੀਤਾ ਗਿਆ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਭਾਰਤ ਤੇ ਪਾਕਿਸਤਾਨ ਵਿਚਾਲੇ ਆਪਣੀ ਵਿਚੋਲਗੀ ਦੇ ਯਤਨਾਂ ਨੂੰ ਦੁਹਰਾਇਆ ਹੈ। ਉਹਨਾਂ ਕਿਹਾ, ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿ ਮੈਂ ਸਾਰਾ ਕੁਝ ਕੀਤਾ ਹੈ, ਪਰ ਮੈਨੂੰ ਯਕੀਨ ਹੈ ਕਿ ਪਿਛਲੇ ਹਫ਼ਤੇ ਭਾਰਤ ਪਾਕਿਸਤਾਨ ਵਿਚਾਲੇ ਜੋ ਸਮੱਸਿਆ ਸੀ ਉਸ ਨੂੰ ਸੁਲਝਾਉਣ ਦੇ ਵਿੱਚ ਕਾਫੀ ਮਦਦ ਮਿਲੀ ਹੈ। ਉਹਨਾਂ ਕਿਹਾ ਕਿ ਇਹ ਦੁਸ਼ਮਣੀ ਹੋਰ ਗੂੜ੍ਹੀ ਹੁੰਦੀ ਜਾ ਰਹੀ ਸੀ ਤੇ ਅਚਾਨਕ ਕੋਈ ਫੈਸਲਾ ਲੈਣਾ ਜ਼ਰੂਰੀ ਸੀ। ਅਚਾਨਕ ਇੱਕ ਵੱਖਰੀ ਕਿਸਮ ਦੀਆਂ ਮਿਸਾਈਲਾਂ ਦਿਖਾਈ ਦੇਣ ਲੱਗ ਪਈਆਂ ਸੀ ਤੇ ਇਸ ਮਾਮਲੇ ਨੂੰ ਸੌਰਟ ਆਊਟ ਕਰਨਾ ਬੜਾ ਜ਼ਰੂਰੀ ਸੀ। ਉਹਨਾਂ ਆਖਿਆ, ਮੈਨੂੰ ਉਮੀਦ ਹੈ ਕਿ ਮੈਂ ਇੱਥੋਂ ਨਹੀਂ ਜਾਵਾਂਗਾ ਤੇ ਦੋ ਦਿਨ ਬਾਅਦ ਪਤਾ ਲੱਗੇਗਾ ਕਿ ਇਹ ਮੈਟਰ ਨਹੀਂ ਸੁਲਝਿਆ, ਪਰ ਅਸੀਂ ਇਹ ਉਮੀਦ ਕਰਦੇ ਹਾਂ ਕਿ ਹੁਣ ਇਹ ਸਾਰਾ ਕੁਝ ਹੱਲ ਹੋ ਚੁੱਕਿਆ। ਉਹਨਾਂ ਕਿਹਾ ਕਿ ਅਸੀਂ ਵਪਾਰ ਬਾਰੇ ਗੱਲਬਾਤ ਕੀਤੀ ਹੈ। ਅਸੀਂ ਇੰਡੀਆ ਤੇ ਪਾਕਿਸਤਾਨ ਨੂੰ ਆਖਿਆ ਕਿ ਜੰਗ ਦੀ ਬਜਾਏ ਵਪਾਰ ਕਰਦੇ ਹਾਂ, ਇਸ ਤੋਂ ਭਾਰਤ ਤੇ ਪਾਕਿਸਤਾਨ ਦੋਵੇਂ ਹੀ ਖੁਸ਼ ਸੀ। ਉਹਨਾਂ ਆਖਿਆ ਕਿ ਲਗਭਗ ਇੱਕ ਹਜ਼ਾਰ ਸਾਲਾਂ ਤੋਂ ਪੂਰੀ ਨਿਰਪੱਖਤਾ ਦੇ ਨਾਲ ਇਹ ਦੋਵੇਂ ਦੇਸ਼ ਲੜ ਰਹੇ ਸੀ।
ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਪੰਜ ਦਿਨਾਂ ਬਾਅਦ ਭਾਰਤ ਤੇ ਪਾਕਿਸਤਾਨ ਵਿਚਾਲੇ ਜੰਗਬੰਦੀ ਦੇ ਆਪਣੇ ਬਿਆਨ ਤੋਂ ਪਿੱਛੇ ਹਟ ਗਏ ਨੇ। ਉਹਨਾਂ ਆਖਿਆ ਹੈ ਕਿ ਮੈਂ ਦੋਵਾਂ ਦੇਸ਼ਾਂ ਵਿਚਾਲੇ ਵਿਚੋਲਗੀ ਨਹੀਂ ਕੀਤੀ, ਪਰ ਮਦਦ ਕੀਤੀ ਹੈ। ਟਰੰਪ ਨੇ ਆਖਿਆ ਹੈ, ਮੈਂ ਇਹ ਨਹੀਂ ਕਹਿ ਰਿਹਾ ਕਿ ਮੈਂ ਇਹ ਕੀਤਾ, ਪਰ ਇਹ ਤੇ ਜ਼ਰੂਰ ਪੱਕਾ ਸੀ ਕਿ ਮੈਂ ਪਿਛਲੇ ਹਫ਼ਤੇ ਭਾਰਤ ਪਾਕਿਸਤਾਨ ਵਿਚਾਲੇ ਜੋ ਹੋਇਆ ਉਸ ਨੂੰ ਸੁਲਝਾਉਣ 'ਚ ਮਦਦ ਕੀਤੀ ਹੈ। ਭਾਰਤ ਤੇ ਪਾਕਿਸਤਾਨ ਵਿਚਾਲੇ ਹੋਰ ਵੀ ਭਿਆਨਕ ਹਮਲੇ ਹੋ ਸਕਦੇ ਸੀ। ਦੋਵਾਂ ਦੇਸ਼ਾਂ ਨੇ ਅਚਾਨਕ ਮਿਜ਼ਾਈਲਾਂ ਦਾਗਣੀਆਂ ਸ਼ੁਰੂ ਕੀਤੀਆਂ, ਪਰ ਅਸੀਂ ਸਭ ਕੁਝ ਸੁਲਝਾ ਦਿੱਤਾ। ਟਰੰਪ ਨੇ ਦਸ ਮਈ ਨੂੰ ਦੋਵਾਂ ਦੇਸ਼ਾਂ ਵਿਚਾਲੇ ਵਿਚੋਲਗੀ ਦਾ ਐਲਾਨ ਕੀਤਾ ਸੀ। ਉਹਨਾਂ ਕਿਹਾ ਸੀ ਕਿ ਮੈਨੂੰ ਇਹ ਐਲਾਨ ਕਰਦਿਆਂ ਖੁਸ਼ੀ ਹੋ ਰਹੀ ਹੈ ਕਿ ਅਮਰੀਕਾ ਦੀ ਵਿਚੋਲਗੀ ਹੇਠ ਲੰਬੀ ਗੱਲਬਾਤ ਤੋਂ ਬਾਅਦ ਭਾਰਤ ਪਾਕਿਸਤਾਨ ਇੱਕ ਪੂਰਨ ਤੇ ਤੁਰੰਤ ਜੰਗਬੰਦੀ ਤੇ ਸਹਿਮਤ ਹੋਏ ਨੇ। ਸਿਆਣਪ ਦਿਖਾਉਣ ਲਈ ਦੋਵਾਂ ਦੇਸ਼ਾਂ ਨੂੰ ਵਧਾਈਆਂ। ਉਹਨਾਂ ਕਿਹਾ ਹੈ ਕਿ ਭਾਰਤ ਪਾਕਿਸਤਾਨ ਪਿਛਲੇ ਹਜ਼ਾਰ ਸਾਲਾਂ ਤੋਂ ਲੜ ਰਹੇ ਨੇ। ਉਹਨਾਂ ਕਿਹਾ ਕਿ ਮੈਂ ਸਮਝੌਤਾ ਕਰਵਾ ਸਕਦਾ ਸੀ, ਮੈਂ ਸਮਝੌਤਾ ਕਰਵਾ ਦਿੱਤਾ। ਮੈਂ ਕਿਹਾ ਮੈਨੂੰ ਇਹ ਸੁਲਝਾਉਣ ਦਿਓ ਤੇ ਆਓ ਸਾਰੇ ਇਕੱਠੇ ਹੋਈਏ ਤੇ ਹਜ਼ਾਰ ਸਾਲਾਂ ਤੋਂ ਲੜ ਰਹੇ ਹੋ, ਕਦੋਂ ਤੱਕ ਲੜਦੇ ਰਹੋਗੇ? ਉਹਨਾਂ ਕਿਹਾ ਕਿ ਮੈਨੂੰ ਸਮਝੌਤੇ ਬਾਰੇ ਯਕੀਨ ਨਹੀਂ ਸੀ, ਇਹ ਬਹੁਤ ਮੁਸ਼ਕਲ ਸੀ, ਉਹ ਕਾਫੀ ਸਮੇਂ ਤੋਂ ਲੜ ਰਹੇ ਸੀ ਤੇ ਸੱਚਮੁੱਚ ਕਾਬੂ ਤੋਂ ਬਾਹਰ ਹੋਣ ਵਾਲੇ ਸੀ।
I don't want to say I did, but I sure as hell helped settle the problem between Pakistan and India last week, which was getting more and more hostile. And all of a sudden, you'll start seeing missiles uh, of a different type. And we got it uh, settled. I hope, I hope I don't walk out of here and two days later find out that it's not settled, but I think it is settled. And we talked to them about trade. Let's do trade instead of do war.
And Pakistan was very happy with that, and India was very happy with that, and I think they're on the way. You know, they have been fighting for about a thousand years, in all fairness. <laughs> So I said, you know, I could settle that up. I could settle anything. Let me settle it up. Let's get them all together. How long have you been fighting? About a thousand years. Oh, that's a lot. I'm not <laughs> sure about that. I'm not sure about settling. That's a tough one. They've been fighting for a long time. But uh, we got that settled. Nobody, boy, everybody was very happy, I'll tell you. That looked like it was really gonna be escalating out of control. But with us today is the first
ਜ਼ਿਕਰ ਖਾਸ ਹੈ, ਬਾਈ ਅਪ੍ਰੈਲ ਨੂੰ ਜੰਮੂ ਕਸ਼ਮੀਰ ਦੇ ਪਹਿਲਗਾਮ 'ਚ ਅੱਤਵਾਦੀਆਂ ਨੇ ਛੱਬੀ ਸੈਲਾਨੀਆਂ ਨੂੰ ਧਰਮ ਪੁੱਛ ਕੇ ਮਾਰ ਦਿੱਤਾ। ਔਰਤਾਂ ਅਤੇ ਬੱਚਿਆਂ ਦੇ ਸਾਹਮਣੇ ਆਦਮੀਆਂ ਦੇ ਸਿਰ ਤੇ ਛਾਤੀਆਂ 'ਚ ਗੋਲੀਆਂ ਮਾਰੀਆਂ ਗਈਆਂ। ਘਟਨਾ ਸਮੇਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਊਦੀ ਅਰਬ 'ਚ ਸਨ। ਉਹ ਦੌਰਾ ਵਿਚਾਲੇ ਛੱਡ ਕੇ ਦੇਸ਼ ਵਾਪਸ ਆ ਗਏ ਤੇ ਕੈਬਨਿਟ ਮੀਟਿੰਗ ਬੁਲਾਈ। ਪਹਿਲਗਾਮ ਘਟਨਾ ਤੋਂ ਪੰਦਰਾਂ ਦਿਨ ਬਾਅਦ ਸੱਤ ਮਈ ਦੀ ਰਾਤ ਨੂੰ ਇੱਕ ਵੱਜ ਕੇ ਪੰਜ ਮਿੰਟ ਤੇ ਫੌਜ ਨੇ ਪਾਕਿਸਤਾਨ ਤੇ ਪੀਓਕੇ 'ਚ ਨੌ ਥਾਵਾਂ ਤੇ ਹਵਾਈ ਹਮਲੇ ਕੀਤੇ। ਪੱਚੀ ਮਿੰਟਾਂ 'ਚ ਨੌ ਅੱਤਵਾਦੀ ਟਿਕਾਣੇ ਤਬਾਹ ਕੀਤੇ ਤੇ ਸੌ ਤੋਂ ਵੱਧ ਅੱਤਵਾਦੀ ਮਾਰੇ ਗਏ।
ਤੇ ਉਧਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਆਪਣੇ ਮੱਧ ਪੂਰਬ ਦੌਰੇ ਦੇ ਆਖਰੀ ਦਿਨ ਯੂਏਈ ਪਹੁੰਚੇ। ਇੱਥੇ ਕਤਰ ਦੇ ਵਿੱਚ ਉਹਨਾਂ ਦੇ ਵੱਲੋਂ ਮੁਕੇਸ਼ ਅੰਬਾਨੀ ਦੇ ਨਾਲ ਮੁਲਾਕਾਤ ਕੀਤੀ ਗਈ। ਹਾਲਾਂਕਿ ਅਰਬਪਤੀ ਮੁਕੇਸ਼ ਅੰਬਾਨੀ ਦੇ ਨਾਲ ਡੋਨਾਲਡ ਟਰੰਪ ਨੇ ਕੀ ਗੱਲਬਾਤ ਕੀਤੀ ਹੈ, ਇਸ ਦੇ ਵੇਰਵੇ ਤਾਂ ਸਾਹਮਣੇ ਨਹੀਂ ਆਏ, ਪਰ ਉਹਨਾਂ ਨੇ ਯੂਏਈ ਦੇ ਨਾਲ ਕਾਫੀ ਤਰ੍ਹਾਂ ਦੇ ਸਮਝੌਤੇ ਜ਼ਰੂਰ ਕੀਤੇ।
ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਆਪਣੇ ਮੱਧ ਪੂਰਬ ਦੌਰੇ ਦੇ ਆਖਰੀ ਦਿਨ ਯੂਏਈ ਪਹੁੰਚੇ। ਇੱਥੇ ਉਹਨਾਂ ਦਾ ਸਵਾਗਤ ਅਬੂ ਧਾਬੀ ਦੇ ਜ਼ਾਇਦ ਹਵਾਈ ਅੱਡੇ ਤੇ ਰਾਸ਼ਟਰਪਤੀ ਮੁਹੰਮਦ ਬਿਨ ਜ਼ਾਇਦ ਅਲ ਨਾਹਯਾਨ ਨੇ ਕੀਤਾ। ਅਬੂ ਧਾਬੀ 'ਚ ਟਰੰਪ ਨੇ ਸ਼ੇਖ ਜ਼ਾਇਦ ਗ੍ਰੈਂਡ ਮਸਜਿਦ ਦਾ ਦੌਰਾ ਕੀਤਾ। ਇਸ ਤੋਂ ਪਹਿਲਾਂ ਬੁੱਧਵਾਰ ਨੂੰ ਟਰੰਪ ਨੇ ਕਤਰ 'ਚ ਭਾਰਤੀ ਕਾਰੋਬਾਰੀ ਮੁਕੇਸ਼ ਅੰਬਾਨੀ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਦੋਵਾਂ ਨੇ ਹੱਥ ਮਿਲਾਇਆ। ਮੁਕੇਸ਼ ਅੰਬਾਨੀ ਨੂੰ ਵੀ ਕੁਝ ਸਮੇਂ ਲਈ ਰੁਕ ਕੇ ਟਰੰਪ ਨਾਲ ਗੱਲ ਕਰਦੇ ਵੇਖਿਆ ਗਿਆ। ਹਾਲਾਂਕਿ ਇਸ ਬਾਰੇ ਵੇਰਵੇ ਹਜੇ ਸਾਹਮਣੇ ਨਹੀਂ ਆਏ ਕਿ ਦੋਹਾਂ ਵਿਚਾਲੇ ਕੀ ਗੱਲਬਾਤ ਹੋਈ ਸੀ। ਇਸ ਤੋਂ ਪਹਿਲਾਂ ਬੀਤੀ ਰਾਤ ਦੋਹਾ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਕਤਰ ਦੇ ਅਮੀਰ ਸ਼ੇਖ ਤਾਮਿਮ ਬਿਨ ਹਮੀਦ ਅਲ ਥਾਨੀ ਵਿਚਾਲੇ ਇੱਕ ਦਸ਼ਮਲਵ ਦੋ ਟ੍ਰਿਲੀਅਨ ਡਾਲਰ ਦੇ ਵੱਖਰੇ ਸੌਦਿਆਂ ਤੇ ਦਸਤਖਤ ਕੀਤੇ ਗਏ ਸਨ। ਵਾਈਟ ਹਾਊਸ ਦੇ ਮੁਤਾਬਿਕ ਇਸ 'ਚ ਦੋਵਾਂ ਦੇਸ਼ਾਂ ਵਿਚਾਲੇ ਦੋ ਸੌ ਤਰਤਾਲੀ ਬਿਲੀਅਨ ਡਾਲਰ ਦਾ ਵਿੱਤੀ ਸੌਦਾ ਸ਼ਾਮਲ ਹੈ। ਇਸ ਵਿੱਤੀ ਸੌਦੇ 'ਚ ਕਤਰ ਏਅਰਵੇਜ਼ ਦੁਆਰਾ ਬੋਇੰਗ ਜਹਾਜ਼ਾਂ ਦੀ ਖਰੀਦ, ਹਥਿਆਰਾਂ, ਕੁਦਰਤੀ ਗੈਸ ਦੀ ਖਰੀਦ ਤੇ ਕੁਆਂਟਮ ਟੈਕਨਾਲੋਜੀ ਨਾਲ ਸੰਬੰਧਿਤ ਸੌਦੇ ਸ਼ਾਮਿਲ ਨੇ। ਕਤਰ ਏਅਰਵੇਜ਼ ਨੇ ਦੋ ਸੌ ਦਸ ਮੇਡ ਇਨ ਅਮਰੀਕਾ ਬੋਇੰਗ ਸੱਤ ਸੌ ਸਤਾਸੀ ਡ੍ਰੀਮਲਾਈਨਰ ਅਤੇ ਸੱਤ ਸੌ ਸਤੱਤਰ ਐਕਸ ਜਹਾਜ਼ ਖਰੀਦਣ ਲਈ ਬੋਇੰਗ ਅਤੇ ਜੀਈ ਐਰੋਸਪੇਸ ਨਾਲ ਇੱਕ ਸੌਦੇ ਤੇ ਹਸਤਾਖਰ ਕੀਤੇ। ਇਸ ਦੀ ਕੀਮਤ ਛਿਆਨਵੇਂ ਬਿਲੀਅਨ ਡਾਲਰ ਹੈ। ਕਤਰ ਏਅਰਵੇਜ਼ ਨੇ ਦੋ ਸੌ ਦਸ ਬੋਇੰਗ ਸੱਤ ਸੌ ਸਤਾਸੀ ਡ੍ਰੀਮਲਾਈਨਰ ਅਤੇ ਸੱਤ ਸੌ ਸਤੱਤਰ ਐਕਸ ਜਹਾਜ਼ ਖਰੀਦਣ ਲਈ ਬੋਇੰਗ ਅਤੇ ਜੀਈ ਐਰੋਸਪੇਸ ਨਾਲ ਸਮਝੌਤੇ ਤੇ ਸਾਈਨ ਕਰ ਦਿੱਤੇ। ਐਮ ਕਿਊ ਨੌ ਬੀ ਡਰੋਨ ਦੀ ਖਰੀਦ ਲਈ ਕਤਰ ਅਤੇ ਅਮਰੀਕਾ ਵਿਚਾਲੇ ਰਸਮੀ ਸਮਝੌਤੇ ਦੀ ਪ੍ਰਕਿਰਿਆ ਪੂਰੀ ਹੋ ਗਈ ਹੈ। ਇਸ ਦੀ ਕੀਮਤ ਦੋ ਬਿਲੀਅਨ ਡਾਲਰ ਹੈ। ਦੋਵੇਂ ਦੇਸ਼ ਰੱਖਿਆ ਸਹਿਯੋਗ ਵਧਾਉਣ ਲਈ ਇੱਕ ਰਸਮੀ ਦਸਤਾਵੇਜ਼ ਤੇ ਸਹਿਮਤ ਹੋਏ। ਅਮਰੀਕਾ ਤੇ ਕਤਰ ਆਪਸੀ ਸਹਿਯੋਗ ਨੂੰ ਮਜ਼ਬੂਤ ਕਰਨ ਲਈ ਇੱਕ ਸਾਂਝੇ ਐਲਾਨਨਾਮੇ ਤੇ ਸਹਿਮਤ ਹੋਏ ਨੇ।
ਤੇ ਉਧਰ ਭਾਰਤ ਦੇ ਵਿੱਚ ਐਪਲ ਦੇ ਆਈਫੋਨ ਦਾ ਨਿਰਮਾਣ ਬੰਦ ਹੋ ਸਕਦਾ ਹੈ, ਪ੍ਰੋਜੈਕਟ ਖਤਰੇ ਦੇ ਵਿੱਚ ਪੈ ਗਏ ਨੇ। ਡੋਨਾਲਡ ਟਰੰਪ ਦੇ ਵੱਲੋਂ ਟਿਮ ਕੁੱਕ ਨੂੰ ਹੁਕਮ ਜਾਰੀ ਕੀਤੇ ਗਏ ਨੇ, ਜਿਸ ਤੋਂ ਬਾਅਦ ਭਾਰਤ ਦੇ ਵਿੱਚ ਐਪਲ ਦੇ ਆਈਫੋਨ ਦਾ ਨਿਰਮਾਣ ਹੋਣਾ ਬੰਦ ਹੋ ਸਕਦਾ ਹੈ।
ਭਾਰਤ ਦਾ ਆਈਫੋਨ ਨਿਰਮਾਣ ਲਈ ਇੱਕ ਹੱਬ ਬਣਨ ਦਾ ਸੁਪਨਾ ਖਤਰੇ 'ਚ ਪੈ ਸਕਦਾ ਹੈ। ਇਸ ਦਾ ਕਾਰਨ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਕਿਹਾ ਹੈ ਕਿ ਉਹਨਾਂ ਨੇ ਐਪਲ ਦੇ ਸੀਈਓ ਟਿਮ ਕੁੱਕ ਭਾਰਤ 'ਚ ਆਈਫੋਨ ਦਾ ਉਤਪਾਦਨ ਬੰਦ ਕਰ ਦੇਣ। ਟਰੰਪ ਨੇ ਭਾਰਤ ਨੂੰ ਦੁਨੀਆ ਦੇ ਸਭ ਤੋਂ ਵੱਧ ਟੈਰਿਫ ਵਾਲੇ ਦੇਸ਼ਾਂ 'ਚੋਂ ਇੱਕ ਦੱਸਿਆ ਹੈ, ਜਿਸ ਕਾਰਨ ਉੱਥੇ ਉਤਪਾਦ ਵੇਚਣਾ ਬਹੁਤ ਮੁਸ਼ਕਲ ਹੋ ਗਿਆ ਹੈ। ਜ਼ਿਕਰ ਖਾਸ ਹੈ ਕਿ ਅਮਰੀਕੀ ਬਾਜ਼ਾਰ 'ਚ ਵਿਕਣ ਵਾਲੇ ਪੰਜਾਹ ਫੀਸਦੀ ਆਈਫੋਨ ਭਾਰਤ 'ਚ ਬਣੇ ਹੁੰਦੇ ਨੇ। ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਐਪਲ ਦੇ ਸੀਈਓ ਟਿਮ ਕੁੱਕ ਨੂੰ ਕਿਹਾ ਹੈ ਕਿ ਭਾਰਤ 'ਚ ਫੈਕਟਰੀਆਂ ਲਗਾਉਣ ਦੀ ਕੋਈ ਲੋੜ ਨਹੀਂ। ਮੈਂ ਨਹੀਂ ਚਾਹੁੰਦਾ ਕਿ ਐਪਲ ਦੇ ਉਤਪਾਦ ਉੱਥੇ ਬਣਾਏ ਜਾਣ, ਭਾਰਤ ਆਪਣਾ ਧਿਆਨ ਰੱਖ ਸਕਦਾ ਹੈ। ਟਰੰਪ ਨੇ ਕਤਰ ਦੀ ਰਾਜਧਾਨੀ ਦੋਹਾ ਵਿੱਚ ਕਾਰੋਬਾਰੀ ਆਗੂਆਂ ਨਾਲ ਇੱਕ ਸਮਾਗਮ ਦੌਰਾਨ ਐਪਲ ਦੇ ਸੀਈਓ ਨਾਲ ਇਸ ਗੱਲਬਾਤ ਬਾਰੇ ਜਾਣਕਾਰੀ ਦਿੱਤੀ। ਉਨ੍ਹਾਂ ਕਿਹਾ ਕਿ ਐਪਲ ਨੂੰ ਹੁਣ ਅਮਰੀਕਾ 'ਚ ਉਤਪਾਦਨ ਵਧਾਉਣਾ ਪਵੇਗਾ। ਇਸ ਦੇ ਨਾਲ ਹੀ ਟਰੰਪ ਨੇ ਕਿਹਾ ਕਿ ਭਾਰਤ ਨੇ ਸਾਨੂੰ ਵਪਾਰ 'ਚ ਜ਼ੀਰੋ ਟੈਰਿਫ ਸੌਦੇ ਦੀ ਪੇਸ਼ਕਸ਼ ਕੀਤੀ ਹੈ। ਉਨ੍ਹਾਂ ਕਿਹਾ ਕਿ ਭਾਰਤ ਵਪਾਰ 'ਚ ਸਾਡੇ ਤੋਂ ਕੋਈ ਫੀਸ ਲੈਣ ਲਈ ਤਿਆਰ ਨਹੀਂ ਹੈ। ਐਪਲ ਦੇ ਸੀਈਓ ਟਿਮ ਕੁੱਕ ਨੇ ਹਾਲ ਹੀ ਵਿੱਚ ਇੱਕ ਇੰਟਰਵਿਊ 'ਚ ਕਿਹਾ ਹੈ ਕਿ ਅਮਰੀਕੀ ਬਾਜ਼ਾਰ 'ਚ ਵਿਕਣ ਵਾਲੇ ਪੰਜਾਹ ਫੀਸਦੀ ਆਈਫੋਨ ਭਾਰਤ 'ਚ ਬਣਾਏ ਜਾ ਰਹੇ ਨੇ। ਕੁੱਕ ਨੇ ਕਿਹਾ ਹੈ ਕਿ ਅਪ੍ਰੈਲ ਜੂਨ ਤਿਮਾਹੀ ਵਿੱਚ ਭਾਰਤ ਅਮਰੀਕਾ 'ਚ ਵੇਚੇ ਜਾਣ ਵਾਲੇ ਆਈਫੋਨ ਦਾ ਮੂਲ ਦੇਸ਼ ਬਣ ਜਾਵੇਗਾ। ਉਨ੍ਹਾਂ ਕਿਹਾ ਹੈ ਕਿ ਏਅਰਪੋਡਜ਼, ਐਪਲ ਵਾਚ ਵਰਗੇ ਹੋਰ ਉਤਪਾਦ ਵੀ ਜ਼ਿਆਦਾਤਰ ਵੀਅਤਨਾਮ 'ਚ ਬਣਾਏ ਜਾ ਰਹੇ ਨੇ। ਇੱਕ ਰਿਪੋਰਟ ਮੁਤਾਬਕ ਐਪਲ ਲੰਮੇ ਸਮੇਂ ਤੋਂ ਆਪਣੀ ਸਪਲਾਈ ਚੇਨ ਨੂੰ ਚੀਨ ਤੋਂ ਬਾਹਰ ਭਾਰਤ 'ਚ ਤਬਦੀਲ ਕਰਨ ਤੇ ਕੰਮ ਕਰ ਰਿਹਾ ਹੈ। ਯੋਜਨਾ ਮੁਤਾਬਿਕ ਜੇਕਰ ਐਪਲ ਇਸ ਸਾਲ ਦੇ ਅੰਤ ਤੱਕ ਆਪਣੀ ਅਸੈਂਬਲੀ ਭਾਰਤ 'ਚ ਸ਼ਿਫਟ ਕਰ ਲੈਂਦਾ ਹੈ, ਤਾਂ ਦੋ ਹਜ਼ਾਰ ਛੱਬੀ ਤੋਂ ਇੱਥੇ ਹਰ ਸਾਲ ਛੇ ਕਰੋੜ ਤੋਂ ਵੱਧ ਆਈਫੋਨ ਤਿਆਰ ਕੀਤੇ ਜਾਣਗੇ। ਇਹ ਮੌਜੂਦਾ ਸਮਰੱਥਾ ਤੋਂ ਦੁੱਗਣਾ ਹੈ। ਮਾਰਚ ਦੋ ਹਜ਼ਾਰ ਚੌਵੀ ਤੋਂ ਮਾਰਚ ਦੋ ਹਜ਼ਾਰ ਪੱਚੀ ਤੱਕ ਐਪਲ ਨੇ ਭਾਰਤ 'ਚ ਲਗਭਗ ਇੱਕ ਇਸ਼ਾਰੀਆ ਅਠਾਸੀ ਲੱਖ ਕਰੋੜ ਰੁਪਏ ਦੇ ਆਈਫੋਨ ਬਣਾਏ ਤੇ ਇੱਕ ਇਸ਼ਾਰੀਆ ਉਣੰਜਾ ਲੱਖ ਕਰੋੜ ਰੁਪਏ ਆਈਫੋਨ ਨਿਰਯਾਤ ਕੀਤੇ। ਪਿਛਲੇ ਸਾਲ ਦੇ ਮੁਕਾਬਲੇ ਸੱਠ ਫੀਸਦੀ ਦਾ ਵਾਧਾ ਹੋਇਆ। ਦੁਨੀਆ ਦੇ ਹਰ ਪੰਜ ਆਈਫੋਨਸ ਦੇ ਵਿੱਚੋਂ ਇੱਕ ਭਾਰਤ 'ਚ ਬਣਾਇਆ ਜਾ ਰਿਹਾ ਹੈ। ਭਾਰਤ ਵਿੱਚ ਆਈਫੋਨ ਤਾਮਿਲਨਾਡੂ ਅਤੇ ਕਰਨਾਟਕਾ ਦੀਆਂ ਫੈਕਟਰੀਜ਼ 'ਚ ਬਣਾਏ ਜਾ ਰਹੇ ਨੇ। ਫੌਕਸਕੌਨ ਇਸ ਦਾ ਸਭ ਤੋਂ ਵੱਧ ਉਤਪਾਦਨ ਕਰਦਾ ਹੈ। ਫੌਕਸਕੌਨ ਐਪਲ ਦਾ ਸਭ ਤੋਂ ਵੱਡਾ ਨਿਰਮਾਣ ਭਾਈਵਾਲ ਹੈ। ਇਸ ਤੋਂ ਇਲਾਵਾ ਟਾਟਾ ਇਲੈਕਟ੍ਰੋਨਿਕਸ ਅਤੇ ਪੈਗਾਟ੍ਰੋਨ ਵੀ ਨਿਰਮਾਣ ਕਰਦੇ ਨੇ। ਜ਼ਿਕਰ ਖਾਸ ਇਹ ਵੀ ਹੈ ਕਿ ਵਿੱਤੀ ਸਾਲ ਦੋ ਹਜ਼ਾਰ ਚੌਵੀ 'ਚ ਐਪਲ ਦੀ ਸਮਾਰਟਫੋਨ ਵਿਕਰੀ ਅੱਠ ਬਿਲੀਅਨ ਡਾਲਰ ਤੱਕ ਪਹੁੰਚ ਗਈ, ਜਦਕਿ ਇਸ ਦਾ ਬਾਜ਼ਾਰ ਹਿੱਸਾ ਸਿਰਫ ਅੱਠ ਫੀਸਦੀ ਸੀ। ਐਪਲ ਭਾਰਤ ਤੇ ਇੰਨਾ ਧਿਆਨ ਕੇਂਦਰਿਤ ਕਿਉਂ ਕਰਦਾ ਹੈ, ਇਹ ਵੀ ਵੱਡਾ ਸਵਾਲ ਹੈ। ਦਰਅਸਲ ਭਾਰਤ ਦੀ ਮੇਕ ਇਨ ਇੰਡੀਆ ਪਹਿਲਕਦਮੀ ਅਤੇ ਉਤਪਾਦਨ ਲਿੰਕਡ ਪਹਿਲਕਦਮੀ ਯੋਜਨਾਵਾਂ ਨਿਰਮਾਣ ਵਧਾਉਣ ਦੀਆਂ ਕੰਪਨੀਆਂ ਨੂੰ ਵਿੱਤੀ ਸਹਾਇਤਾ ਦਿੰਦੀਆਂ ਨੇ। ਇਹਨਾਂ ਪਾਲਿਸੀਜ਼ ਨੇ ਐਪਲ ਦੇ ਭਾਈਵਾਲਾਂ ਜਿਵੇਂ ਕਿ ਫੌਕਸਕੌਨ ਅਤੇ ਟਾਟਾ ਨੂੰ ਭਾਰਤ 'ਚ ਹੋਰ ਨਿਵੇਸ਼ ਕਰਨ ਲਈ ਉਤਸ਼ਾਹਿਤ ਕੀਤਾ ਹੈ। ਸਥਾਨਕ ਉਤਪਾਦਨ ਐਪਲ ਨੂੰ ਆਈਫੋਨ ਦੀ ਮੰਗ ਨੂੰ ਬਿਹਤਰ ਢੰਗ ਨਾਲ ਪੂਰਾ ਕਰਨ 'ਚ ਮਦਦ ਕਰਦਾ ਹੈ, ਨਾਲ ਹੀ ਇਸ ਦੀ ਮਾਰਕੀਟ ਹਿੱਸੇਦਾਰੀ ਨੂੰ ਵਧਾਉਂਦਾ ਹੈ, ਜੋ ਪ੍ਰੈਜ਼ੈਂਟ ਸਮੇਂ ਦੇ ਵਿੱਚ ਛੇ ਤੋਂ ਸੱਤ ਫੀਸਦੀ ਹੈ। ਐਪਲ ਭਾਰਤ 'ਚ ਬਣੇ ਆਪਣੇ ਸੱਤਰ ਫੀਸਦੀ ਆਈਫੋਨ ਨਿਰਯਾਤ ਕਰਦਾ ਹੈ, ਜਿਸ ਨਾਲ ਚੀਨ ਦੇ ਮੁਕਾਬਲੇ ਭਾਰਤ ਦੇ ਘੱਟ ਆਯਾਤ ਟੈਰਿਫ ਦਾ ਫਾਇਦਾ ਹੁੰਦਾ ਹੈ। ਦੋ ਹਜ਼ਾਰ ਚੌਵੀ 'ਚ ਭਾਰਤ ਤੋਂ ਆਈਫੋਨ ਨਿਰਯਾਤ ਲਗਭਗ ਇੱਕ ਲੱਖ ਨੌਂ ਹਜ਼ਾਰ ਛੇ ਸੌ ਪਚਵੰਜਾ ਕਰੋੜ ਰੁਪਏ ਤੱਕ ਪਹੁੰਚ ਗਿਆ। ਆਉਣ ਵਾਲੇ ਸਮੇਂ 'ਚ ਇਸ 'ਚ ਹੋਰ ਵਾਧਾ ਹੋਣ ਦੀ ਉਮੀਦ ਹੈ। ਭਾਰਤ ਦੀ ਕਿਰਤ ਸ਼ਕਤੀ ਤਜਰਬੇ ਦੇ ਮਾਮਲੇ 'ਚ ਚੀਨ ਤੋਂ ਪਿੱਛੇ ਹੈ। ਐਪਲ ਦੇ ਭਾਈਵਾਲ ਫੌਕਸਕੌਨ ਉਤਪਾਦਨ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਕਰਮਚਾਰੀਆਂ ਨੂੰ ਸਿਖਲਾਈ ਦੇ ਰਹੇ ਨੇ ਅਤੇ ਕਰਨਾਟਕਾ ਦੇ ਵਿੱਚ ਤੇਈ ਹਜ਼ਾਰ ਇੱਕ ਸੌ ਉਨਤਾਲੀ ਕਰੋੜ ਰੁਪਏ ਦੇ ਪਲਾਂਟ ਵਰਗੀਆਂ ਸਹੂਲਤਾਂ ਦਾ ਵਿਸਤਾਰ ਕਰ ਰਹੇ ਨੇ।
ਸੋ ਇਹ ਸਨ ਤਾਜ਼ਾ ਖਬਰਾਂ। ਜਾਂਦੇ ਜਾਂਦੇ ਇੱਕ ਵਾਰ ਫੇਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਕਤਰ 'ਚ ਅਮਰੀਕੀ ਫੌਜੀ ਕਰਮਚਾਰੀਆਂ ਨੂੰ ਟਰੰਪ ਨੇ ਕੀਤਾ ਸੰਬੋਧਨ, ਇੰਡੀਆ ਪਾਕਿਸਤਾਨ ਜੰਗ ਵਿਚਾਲੇ ਮੁੜ ਤੋਂ ਬਿਆਨ ਦੁਹਰਾਇਆ। ਮੱਧ ਪੂਰਬ ਦੌਰੇ ਤੇ ਆਖਰੀ ਦਿਨ ਯੂਏਈ ਪਹੁੰਚੇ ਡੋਨਾਲਡ ਟਰੰਪ, ਕਤਰ ਦੇ ਵਿੱਚ ਮੁਕੇਸ਼ ਅੰਬਾਨੀ ਦੇ ਨਾਲ ਕੀਤੀ ਮੁਲਾਕਾਤ। ਭਾਰਤ 'ਚ ਐਪਲ ਦੇ ਆਈਫੋਨ ਦਾ ਨਿਰਮਾਣ ਹੋਵੇਗਾ ਬੰਦ, ਟਰੰਪ ਨੇ ਟਿਮ ਕੁੱਕ ਨੂੰ ਦਿੱਤਾ ਹੁਕਮ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।